ਅੰਮ੍ਰਿਤਪਾਲ ਦੇ ਮਾਮਲੇ 'ਚ ਇੱਕ ਵਾਰੀ ਫਿਰ ਪੰਜਾਬ ਸਰਕਾਰ ਨੇ 1 ਸਾਲ ਲਈ NSA ਵਧਾਤੀ। ਇਹ ਤਾਂ ਪੰਜਾਬ ਸਰਕਾਰ ਹੀ ਕਰ ਰਹੀ ਹੈ ਨਾ ਜੀ। ਇਹ ਮੂਵ ਇਹਨੂੰ ਕਿਵੇਂ ਲੈ ਰਹੇ ਹੋ?
ਅਸਲ 'ਚ ਜਦੋਂ ਤੋਂ ਇਹ ਮਾਮਲੇ ਵਾਪਰ ਰਹੇ ਨੇ, ਉਦੋਂ ਤੋਂ ਹੀ ਲੋਕਾਂ ਦਾ ਇੱਕ ਵਿਊ ਹੈ, ਖਾਸ ਤੌਰ ਤੇ ਹਿਊਮਨ ਰਾਈਟਿਸਟ ਜਾਂ ਲਾਅ ਨੂੰ ਜਿਹੜੇ ਮੰਨ ਰਹੇ ਲੋਕ ਨੇ ਜਾਂ ਇੱਕ ਜੈਨੂਅਨ ਪੋਲਿਟਿਕਸ ਨੂੰ ਮੰਨਣ ਵਾਲੇ ਲੋਕ ਨੇ ਜਿਹੜੇ ਵੀ ਨੇ, ਜਿਹੜੇ ਮਤਲਬ ਬਦਲੇ ਦੀ ਪੋਲਿਟਿਕਸ ਨਹੀਂ ਕਰਦੇ, ਉਹਨਾਂ ਸਾਰਿਆਂ ਦੀ ਇੱਕ ਕਾਮਨ ਰਾਏ ਹੈ ਕਿ NSA ਵੈਸੇ ਹੀ ਖਤਮ ਹੋਣਾ ਚਾਹੀਦਾ ਕੰਟਰੀ ਦੇ ਵਿੱਚੋਂ, ਜੇ ਪਾਕਿਸਤਾਨ ਚੋਂ ਖਤਮ ਹੋਣਾ ਚਾਹੀਦਾ। ਇਹ ਬਸਤੀਵਾਦੀ ਐਕਟ ਹੈ, ਬ੍ਰਿਟਿਸ਼ਰਜ਼ ਨੂੰ ਕਦੇ ਚਾਹੀਦਾ ਹੁੰਦਾ ਸੀ ਔਰ ਜਿਹੜੇ ਬੰਦੇ ਆਜ਼ਾਦੀ ਘੁਲਾਟੀਏ ਸੀ ਉਹਨਾਂ ਤੇ ਲਾ ਕੇ ਵੀ ਛੱਡੋ, ਰੋਜ਼ ਦੀਆਂ ਪੇਸ਼ੀਆਂ ਸਾਲ-ਸਾਲ ਲਈ ਬੰਦ ਕਰੋ, ਨਾ ਕੋਈ ਗੱਲ ਨਾ ਪੁੱਛਣਾ ਨਾ ਕੁਛ ਹੋਰ ਕਰਕੇ। ਔਰ ਜੇ ਡੈਮੋਕ੍ਰੈਟਿਕ ਕੰਟਰੀ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਦੇ ਵਿੱਚ ਪ੍ਰਵੇਲ ਕਰ ਰਿਹਾ, ਚੱਲ ਰਿਹਾ, ਇਹਦਾ ਮਤਲਬ ਇੱਕ ਤਾਂ ਬੇਸਿਕ ਗਲਤੀ ਹੈ ਲਗਾਤਾਰ ਚੱਲਦੀ ਆ ਰਹੀ ਉਸ ਮਾਮਲੇ 'ਚ। ਦੂਸਰਾ ਸਵਾਲ ਕੀ ਫਿਰ ਉਹ ਲਾਉਣਾ ਕਿਹੜੇ ਮਾਮਲਿਆਂ ਤੇ, ਕਿੱਥੇ ਲੱਗ ਸਕਦਾ ਤੇ ਉਹ ਕਿਹੜੇ ਕਿਹੜੇ ਕੰਮ ਹੋਣੇ ਚਾਹੀਦੇ ਨੇ ਉਹਦੇ ਨਾਲ। ਇਹਨਾਂ ਦੇ ਤਾਂ ਜਿਹੜੇ 10 ਬੰਦਿਆਂ ਤੇ ਲਾਇਆ ਉਹ ਮੈਚ ਹੀ ਨਹੀਂ ਕਰਦੇ। ਕੋਈ ਪਹਿਲਾਂ ਉਸ ਲੈਵਲ ਦੀ FIR ਨਹੀਂ, ਕੋਈ ਬਹੁਤ ਜ਼ਿਆਦਾ ਉਹੋ ਜਿਹੇ ਮੁਕੱਦਮੇ ਨਹੀਂ ਜਿਹੜੇ ਕੋਈ ਇਸ ਲੈਵਲ ਤੇ ਹੋਣ, ਕਿਸੇ ਨੇ UAPA ਲੱਗਿਆ ਹੋਵੇ, ਕਿਸੇ ਤੇ ਦੇਸ਼ ਧਰੋਹੀ ਦਾ ਪਹਿਲਾਂ ਹੁਣ ਕੋਈ ਕਿਤੇ ਪਰਚਾ ਸਡੀਸ਼ਨ ਦਾ ਦਰਜ ਹੋਵੇ, ਕਿਤੇ ਵੱਖ-ਵੱਖ ਮਾਮਲੇ ਹੋਣ, ਕਿਤੇ ਕੋਈ ਇਹੋ ਜਿਹਾ ਨਹੀਂ ਹੈ। ਉਹ ਥਾਣੇ ਵਾਲੇ ਕੇਸ ਤੋਂ ਬਿਨਾਂ, ਜਿਹੜਾ ਥਾਣੇ ਵਾਲਾ ਉਹ ਜਿਹੜੇ ਜਿਹੋ ਜਿਹੇ ਕੇਸ ਨੇ, ਤੁਸੀਂ ਉਹੋ ਜਿਹਾ ਜਿਹੋ ਜਿਹਾ ਕ੍ਰਾਈਮ ਹੈ ਉਹੋ ਜਿਹਾ ਕੇਸ ਦਰਜ ਕਰੋਗੇ ਤੇ ਉਹੋ ਜਿਹਾ ਮੁਕੱਦਮਾ ਚੱਲੂਗਾ ਨਾ। ਕੋਈ ਇਹ ਤਾਂ ਨਹੀਂ ਕਿਸੇ ਦੇ ਡਾਂਗ ਮਾਰੀ ਹੈ ਤੇ ਤੁਸੀਂ ਚੱਕ ਕੇ 302 ਲਾ ਦੋਗੇ, ਜਾਂ ਕੋਈ ਚੀਜ਼ ਕੀਤੀ ਹੈ ਤਾਂ ਤੁਸੀਂ ਇਹ ਕਰ ਦਿਓਗੇ। ਇੱਕ ਤਾਂ ਉਦੋਂ ਵੀ ਇਹਦੇ ਤੇ ਇਤਰਾਜ਼ ਉੱਠੇ। ਫਿਰ ਇਹ ਹੋਇਆ ਕਿ ਚਲੋ ਜਿਹੜਾ 3 ਮਹੀਨਿਆਂ ਲਈ ਤੋਂ ਬਾਅਦ ਇੱਕ ਉਹ ਬੋਰਡ ਬਣਦਾ ਹੁੰਦਾ ਜਿਹੜਾ ਦੇਖਦਾ ਉਹ ਉਹਦੇ ਕੀ ਠੀਕ ਹੈ ਜਾਂ ਨਹੀਂ ਹੈ ਠੀਕ, ਦਸਤਾਵੇਜ਼ ਦੇਖ ਕੇ ਉਹਦਾ ਵੀ ਨਹੀਂ ਪਤਾ ਲੱਗਦਾ ਨਾਰਮਲੀ ਕੀ ਹੈ। ਹੁਣ ਫਿਰ NSA ਲਾ ਕੇ ਡਿਬਰੂਗੜ੍ਹ ਹੀ ਕਿਉਂ ਭੇਜਣਾ, ਮੰਨ ਲਓ ਤੁਸੀਂ ਲਾਤਾ, ਇਹ ਸਵਾਲ ਵੀ ਹੈ। ਤੇ ਪੰਜਾਬ ਦੀ ਜੇਲ੍ਹ 'ਚ ਵੀ NSA ਵਾਲੇ ਰੱਖੇ ਜਾ ਸਕਦੇ ਨੇ, ਕੋਈ ਇਹ ਲਿਖਿਆ ਹੋਇਆ ਕਿਤੇ ਕਿ ਉਹਨੂੰ ਬਾਹਰਲੀ ਜੇਲ੍ਹ 'ਚ ਭੇਜਣਾ ਕਿਤੇ ਹੋਰ ਜਿਹੜੇ ਵੀ ਬੰਦੇ ਨੇ ਤਾਂ। ਤੇ ਇਹ ਕਈ ਕਾਰਨ ਨੇ, ਕਈ ਸਵਾਲ ਨੇ, ਇਹਨਾਂ ਦਾ ਜਵਾਬ ਸਰਕਾਰੀ ਤਰਫ ਤੋਂ ਅਜੇ ਤੱਕ ਨਹੀਂ ਆਇਆ ਕੋਈ। ਔਰ ਮੈਨੂੰ ਇਹ ਲੱਗਦਾ ਕਿ ਇਕੱਲਾ ਭਗਵੰਤ ਮਾਨ ਸਰਕਾਰ ਦੇ ਵੱਸ ਦੀ ਗੱਲ ਨਹੀਂ ਹੈ ਇਕੱਲੀ। ਇਹ ਗਵਰਨਮੈਂਟ ਆਫ ਇੰਡੀਆ ਲੈਵਲ ਤੇ ਮਿਨਿਸਟਰੀ ਆਫ ਹੋਮ ਅਫੇਅਰਸ ਤੋਂ ਬਿਨਾਂ ਅਸਾਮ ਜੇਲ੍ਹ ਫਟਾਫਟ ਜੇ ਉਹ ਕਰਨ ਦਾ ਤਰੀਕਾ ਐਵੇਂ ਨਹੀਂ ਹੋ ਜਾਂਦਾ ਇਹਨਾਂ ਦੇ ਕਹੇ ਤੇ ਇਕੱਲੇ ਕਿ ਉੱਥੇ ਵਿਹੜਾ, ਇਹ ਕੋਈ ਗੁਆਂਢੀਆਂ ਦੇ ਬਰਾਤ ਵਾਲਾ ਸਵਾਲ ਨਹੀਂ, ਬੈਠਕ ਵਿਹਲੀ ਰੱਖਿਓ ਸਾਡੇ ਰਿਸ਼ਤੇਦਾਰ ਆਉਣਗੇ ਤੇ ਇਹਨਾਂ ਨੂੰ ਅਸੀਂ ਰੱਖ ਲੈਣਾ ਤੇ ਇਸ ਪੱਧਰ ਦੇ ਉੱਤੇ ਇਹ ਬਿਲਕੁਲ ਇੱਕ ਓਵਰਆਲ ਡਿਜ਼ਾਈਨ ਦਾ ਕੁਐਸਚਨ ਹੈ ਤੇ ਜਿਹਦੇ ਤਹਿਤ ਹੀ ਇਹ ਵਧਿਆ ਵੀ ਜਿਹੜਾ ਤੇ ਉਹਦੇ 'ਚ ਹਾਂ ਭਗਵੰਤ ਮਾਨ ਸਰਕਾਰ ਦਾ ਇੱਕ ਮਾਮਲਾ ਹੈ। ਤੁਸੀਂ ਫੈਡਰਲ ਕੰਟਰੀ 'ਚ ਰਹਿੰਦੇ ਹੋ, ਤੁਸੀਂ ਕਹਿੰਦੇ ਹੋ ਕਿ ਅਸੀਂ ਪੰਜਾਬ ਦੇ ਤਾਕਤਵਰ 92 ਬੰਦਿਆਂ ਨਾਲ ਜਿੱਤ ਕੇ ਆਈ ਸਰਕਾਰ ਹਾਂ।
ਤੁਹਾਨੂੰ ਸਟੈਂਡ ਲੈਣਾ ਚਾਹੀਦਾ। ਜੇ ਹੋਮ ਮਿਨਿਸਟਰੀ ਤੁਹਾਨੂੰ ਦਖਲ ਵੀ ਦਿੰਦੀ ਹੈ ਇਹਨਾਂ ਮਾਮਲਿਆਂ 'ਚ ਵੀ ਨਹੀਂ, ਅਸੀਂ ਹੋਰ ਨਹੀਂ ਵਧਾਉਣਾ, ਅਸੀਂ ਇੱਥੇ ਵੀ ਖਿਆਲ ਰੱਖਣਾ ਹੈ, ਜਾਂ ਘੱਟੋ ਘੱਟ ਅਸੀਂ ਵਾਪਸ ਤਾਂ ਇੱਥੇ ਬੁਲਾ ਹੀ ਸਕਦੇ ਹਾਂ, ਇੱਥੇ ਰਹਿਣਾ ਹੈ। ਜਿਹੜੀ ਡਿਮਾਂਡ ਉਹਨਾਂ ਦੀ ਸੀਗੀ ਕਿ ਪੰਜਾਬ ਦੀਆਂ ਜੇਲ੍ਹਾਂ ਬਹੁਤ ਪੁਖਤਾ ਨੇ ਸਾਡੀਆਂ, ਜਿਹੜੀ ਜੇਲ੍ਹ 'ਚ ਤੁਸੀਂ ਡਿਬਰੂਗੜ੍ਹ ਭੇਜਿਆ, ਫਿਰ ਦੂਜਾ ਐਲੀਗੇਸ਼ਨ ਉਹ ਲਾ ਰਹੇ ਹੋ ਤੁਸੀਂ ਕਿ ਉੱਥੇ ਮੋਬਾਈਲ ਮਿਲਦੇ ਨੇ, ਉੱਥੇ ਹਰ ਚੀਜ਼ ਮਿਲਦੀ ਹੈ, ਫਿਰ ਜੇਲ੍ਹ ਸੁਪਰਡੈਂਟ ਸਸਪੈਂਡ ਕਰਦੇ ਹੋ, ਫਿਰ ਕੀ ਫਰਕ ਹੈ ਡਿਬਰੂਗੜ੍ਹ ਦਾ ਤੇ ਸਾਡੀ ਜੇਲ੍ਹ 'ਚ ਵੀ ਜੇ ਇੱਕ ਅੱਧਾ ਮੋਬਾਈਲ ਮਿਲਦਾ ਤੇ ਉੱਥੇ ਵੀ ਮੋਬਾਈਲ ਮਿਲਦਾ? ਜੇ ਦੋਨਾਂ 'ਚ ਕੋਈ ਫਰਕ ਹੀ ਨਹੀਂ, ਨਾ ਸਿਕਿਉਰਿਟੀ ਰੀਜਨ ਨਾਲ ਫਰਕ ਹੈ, ਨਾ ਬਾਕੀ ਦੀਆਂ ਚੀਜ਼ਾਂ ਨਾਲ ਫਰਕ ਹੈ, ਇਹ ਚੀਜ਼ਾਂ ਕਿਉਂ ਕੀਤੀਆਂ ਜਾ ਰਹੀਆਂ ਨੇ, ਮੈਨੂੰ ਇਹ ਸਮਝ ਨਹੀਂ ਆਈ। ਔਰ ਹੁਣ ਸੈਕੰਡ ਟੈਨਿਓਰ ਦੇ ਵਿੱਚ ਇੱਕ ਵਾਰ ਹੋਰ ਲਾ ਦਿਓ, ਕਿਉਂਕਿ ਇਹ ਪਤਾ ਕਿ ਜੇ ਇੱਕ ਸਾਲ ਹੋ ਗਿਆ ਤਾਂ ਤੁਹਾਨੂੰ ਛੱਡਣਾ ਪੈਂਦਾ ਬੰਦਿਆਂ ਨੂੰ, ਹੋਰ ਕਿਸੇ ਕੇਸ 'ਚ ਆਏ ਨਹੀਂ ਕਰ ਸਕਦੇ। ਤੇ ਦੁਬਾਰਾ ਹਾਈ ਕੋਰਟ ਨੇ ਪੁੱਛ ਲਿਆ ਉਹ ਤਾਂ, ਕਿਉਂਕਿ ਬੰਦੇ ਗਏ ਪੀੜਤ ਪਰਿਵਾਰ ਕੇ, ਜੀ ਦੱਸੋ ਜੀ ਹੁਣ ਕੀ ਕਰਨਾ, ਤਾਂ ਆਫਟਰ ਥਾਟ ਇਹਨਾਂ ਨੇ ਕਹਿਤਾ ਜੀ ਇੱਕ ਸਾਲ ਲਈ ਅਸੀਂ ਤਾਂ ਹੋਰ ਲਾਤਾ ਐਨਐਸ। ਇਹ ਗੱਲ ਕਿੱਧਰ ਨੂੰ ਜਾ ਰਹੀ ਹੈ? ਮੈਂ ਬਾਰ-ਬਾਰ ਕਿੰਨੇ ਵਾਰ ਜ਼ਿਕਰ ਕੀਤਾ ਆਪਣੇ ਇਸ ਪ੍ਰੋਗਰਾਮ ਕਿ ਇਹ ਗੱਲ ਤੁਹਾਨੂੰ ਸਿਕਿਉਰਿਟੀ ਸਟੇਟ ਦਾ ਝਲਕਾਰਾ ਦਿੰਦੀ ਹੈ ਕਿ ਇਹ ਨਾਰਮਲ ਡੈਮੋਕ੍ਰੈਟਿਕ ਸਟੇਟ ਨਹੀਂ ਹੈ, ਇਹ ਸਿਕਿਉਰਿਟੀ ਸਟੇਟ ਹੈ, ਉਹਦੀ ਚੱਲਦੀ ਹੈ, ਉਹਦੇ ਮੁਤਾਬਕ ਰਿਟ ਹੁੰਦੀ ਹੈ, ਉਹਦੇ ਮੁਤਾਬਕ ਚਾਹੇ ਕਿਸਾਨਾਂ ਦੀਆਂ ਮੀਟਿੰਗਾਂ 'ਚ ਪੁਲਿਸ ਦਾ ਬੈਠਣਾ ਹੋਵੇ, ਚਾਹੇ ਨੈਗੋਸ਼ੀਏਸ਼ਨ ਕਰਾਉਣੀ ਹੋਵੇ, ਚਾਹੇ ਕੋਆਰਡੀਨੇਸ਼ਨ ਕਰਨੀ ਹੋਵੇ, ਚਾਹੇ ਡਿਫਰੈਂਟ ਟਾਈਪ ਦੀਆਂ ਜਿਹੜੀਆਂ ਚੀਜ਼ਾਂ ਨੇ, ਪੁਲਿਸ ਲਾ ਐਂਡ ਆਰਡਰ ਲਈ ਤੁਹਾਡੇ ਕੋਲ ਹੁੰਦੀ ਹੈ ਬੇਸਿਕਲੀ, ਜਾਂ ਇੰਟੈਲੀਜੈਂਸ ਰਿਪੋਰਟਸ ਲਈ ਤੁਹਾਡੇ ਕੋਲ ਹੁੰਦੀ ਹੈ। ਚੱਲਣੀ ਪੋਲੀਟੀਕਲ will ਚਾਹੀਦੀ ਹੁੰਦੀ ਹੈ ਉੱਥੇ। ਪੋਲੀਟੀਕਲ will ਜੇ ਡੈਮੋਕ੍ਰੈਟਿਕ 'ਚ ਤੁਸੀਂ ਯਕੀਨ ਰੱਖਦੇ ਹੋ, ਜੇ ਤੁਸੀਂ ਹਿਊਮਨ ਰਾਈਟ 'ਚ ਯਕੀਨ ਰੱਖਦੇ ਹੋ, ਜਿਹੜੀ ਅੰਦੋਲਨ ਚੋਂ ਆਈ ਪਾਰਟੀ ਹੈ ਜੇਕਰ ਉਹ ਇਹ ਯਕੀਨ ਰੱਖਦੀ ਹੈ ਕਿ ਲੋਕਾਂ ਦੀ ਸੁਣੀ ਜਾਣੀ ਚਾਹੀਦੀ ਹੈ, ਤਾਂ ਉਹਦੇ ਡਿਸੀਜਨ ਕੁਝ ਹੋਰ ਦਿਖਾਈ ਦੇਣੇ ਚਾਹੀਦੇ ਨੇ। ਜੇ ਉਹ ਹੋਰ ਨਹੀਂ ਦਿਖਾਈ ਦੇ ਰਹੇ ਤਾਂ ਤੁਸੀਂ ਸਿਕਿਉਰਿਟੀ ਸਟੇਟ ਦੇ ਪਿੰਜਰੇ ਦੇ ਕੈਦੀ ਬਣ ਕੇ ਜੋ ਰੂਲ ਕਰ ਰਹੇ ਹੋ, ਇਹ ਤੋਂ ਬਾਹਰ ਤੁਹਾਡੇ ਕੋਲ ਨਹੀਂ ਹੈ ਉਹ will, political will ਜਿਹੜੀ ਹੈ ਤਾਕਤ ਆਪਣੇ ਢੰਗ ਨਾਲ ਕੋਈ ਉਹਨੂੰ ਮੋਕਲਾ ਕਰਨ ਦੀ, ਫਿਰ ਠੀਕ ਹੈ, ਜਿਵੇਂ ਬਾਕੀ ਕੋਈ ਇੱਕ ਸਰਕਾਰ ਆ ਜਾਂ ਤੁਸੀਂ ਇੱਕ ਹੋਰ ਸਰਕਾਰ ਆ ਜਾਊਗੀ ਉਸ ਲੈਵਲ ਦੇ ਉੱਤੇ ਚੱਲਦੀਆਂ ਨੇ। ਮੈਨੂੰ ਲੱਗਦਾ ਕਿ ਇਹ ਬਹੁਤ ਬੜਾ ਕੁਐਸਚਨ ਹੈ ਪੰਜਾਬ ਦੀ ਜਿਹੜੀ ਵੀ ਸਰਕਾਰ ਆਏ, ਕੀ ਉਹਨਾਂ ਨੇ ਪੰਜਾਬੀਆਂ ਦੀ ਬਿੱਲ ਮੁਤਾਬਕ ਮਾੜਾ ਮੋਟਾ ਕੰਮ ਕਰਨਾ ਜਾਂ ਨਹੀਂ ਕਰਨਾ। ਸਟੇਟਾਂ ਵੈਸੇ ਵੀਕ ਹੋ ਰਹੀਆਂ ਨੇ ਲਗਾਤਾਰ, ਸਾਰੀਆਂ ਸਟੇਟਾਂ ਵੀਕ ਹੋ ਰਹੀਆਂ ਨੇ, ਕਿਸੇ ਇੱਕ ਸਟੇਟ ਦਾ ਸਵਾਲ ਨਹੀਂ ਹੈ, ਪਰ ਇਹ ਮੁੱਦਾ ਬਹੁਤ ਬੜਾ ਹੈ ਫੈਡਰਲ ਕੰਟਰੀ ਦੇ ਵਿੱਚ। ਜੇਕਰ ਤੁਸੀਂ ਆਪਣੇ ਲੋਕਾਂ ਨੂੰ ਐਂ ਡੀਲ ਕਰਨਾ, ਐਵੇਂ ਟਰੀਟ ਕਰਨਾ ਤਾਂ ਅਲੱਗ ਹੈ। ਮੰਨ ਲਓ ਜੇ ਕਿਸੇ ਨੇ ਕ੍ਰਾਈਮ ਵੀ ਕੀਤਾ, ਤੁਸੀਂ ਇਕੱਲਾ ਉਹਨੂੰ ਸਜ਼ਾ ਨਹੀਂ ਦੇ ਰਹੇ ਡਿਬਰੂਗੜ੍ਹ ਭੇਜ ਕੇ, ਤੁਸੀਂ ਉਹਦੇ ਮਾਪਿਆਂ ਤੇ ਰਿਸ਼ਤੇਦਾਰਾਂ ਨੂੰ ਵੀ ਦੇ ਰਹੇ ਹੋ। ਕਿਵੇਂ ਜਾਏਗਾ, ਕਿੱਥੇ ਜਾਏਗਾ, ਉਹਨਾਂ ਦਾ ਤਾਂ ਕਸੂਰ ਨਹੀਂ ਨਾ ਜੇਕਰ ਕਿਹਾ ਜਾਏ। ਜੇ ਉਹ ਮੁਲਾਕਾਤ ਕਰਨ ਜਾਂਦੇ ਨੇ, ਦੇਸ਼ ਦਾ ਕਾਨੂੰਨ ਮੁਲਾਕਾਤ ਲਈ ਇਜਾਜ਼ਤ ਦਿੰਦਾ ਹੈ, ਜੇ ਨੇੜੇ ਹੋਏਗਾ ਜਲਦੀ ਜਾ ਕੇ ਮੁੜ ਆਇਆ ਕਰੇਗਾ, ਚਲੋ ਮਿਲ ਲਏਗਾ, ਇੱਕ ਸੈਟੀਸਫੈਕਸ਼ਨ ਤਾਂ ਰਹਿੰਦੀ ਹੈ। ਤੁਸੀਂ ਤਾਂ ਕਿਸੇ ਵੀ ਆਪਣੇ ਸਿਟੀਜ਼ਨ ਲਈ ਸੋਚ ਹੀ ਨਹੀਂ ਰਹੇ ਕਿ ਇਹਨੂੰ ਕੀ ਨੁਕਸਾਨ ਹੋਏਗਾ, ਬਾਕੀ ਦੇ ਕੀ ਹੁੰਦਾ ਤਾਂ ਹੋਵੇ ਜੀ, ਜਿੱਥੇ ਮਰਜ਼ੀ ਜਾਂਦੇ ਹੋ। ਇਹ ਬਹੁਤ ਬੜਾ ਸਵਾਲ ਜੇ ਵੱਡੇ ਦਾਇਰੇ 'ਚ ਦੇਖਾਂ, ਕੱਲੇ ਅੰਮ੍ਰਿਤਪਾਲ ਉਹਨਾਂ ਦਾ ਵੀ ਛੱਡ ਦਿਓ, ਕੱਲੇ 10 ਬੰਦਿਆਂ ਦਾ ਕੁਐਸਚਨ ਨਹੀਂ ਹੈ। ਓਵਰਆਲ ਸਰਕਾਰ ਦਾ ਆਪਣੇ ਸਿਟੀਜ਼ਨ ਪ੍ਰਤੀ ਨਜ਼ਰੀਆ ਕੀ ਹੈ, ਟਰੀਟਮੈਂਟ ਕੀ ਹੈ। ਕਿੱਥੇ ਵੈਸਟ ਦੀਆਂ ਸਰਕਾਰਾਂ ਨੇ, ਅਸੀਂ ਐਲੀਗੇਸ਼ਨ ਲਾਉਂਦੇ ਹਾਂ ਕਿ ਉਹ ਬੰਦੇ ਕ੍ਰਾਈਮ ਕਰਦੇ ਨੇ, ਇੱਥੇ ਪਾਬੰਦੀਸ਼ੁਦਾ ਜਥੇਬੰਦੀਆਂ ਦੇ ਮੈਂਬਰ ਨੇ, ਜਦ ਉਹਨਾਂ ਨੂੰ ਲੱਗਦਾ ਉਹਨਾਂ ਦਾ ਸਿਟੀਜ਼ਨ ਮਾਰਿਆ, ਕਿਸੇ ਇੱਕ ਨੇ ਮਾਰਿਆ, ਤਾਂ ਉਹ ਇੰਟਰਨੈਸ਼ਨਲੀ ਪੰਗਾ ਲੈਣ ਤੋਂ ਝਿਜਕਦੇ ਨਹੀਂ ਹੈ। ਸਿਟੀਜ਼ਨ ਦੀ ਇੱਕ ਲੈਵਲ ਦੀ ਕਿੱਡੀ ਰਿਸਪੈਕਟ ਜਿਹੜੀ ਹੈ ਉਹਨਾਂ ਦੇ ਦੀ ਹੈ ਵੀ ਜੋ ਕੁਝ ਹੋਊ ਅਸੀਂ ਦੇਖ ਲਾਂਗੇ ਉਹਨੂੰ, ਜੇ ਕ੍ਰਾਈਮ ਇੱਥੇ ਕਰੂਗਾ ਦੇਖਾਂਗੇ, ਸਾਡੀ ਜ਼ਿੰਮੇਵਾਰੀ ਹੈ।
ਪਰ ਚਾਹੇ ਕੈਨੇਡਾ ਦੇ ਮਾਮਲੇ, ਚਾਹੇ ਅਮਰੀਕਾ ਦੇ ਮਾਮਲੇ 'ਚ ਆਪਾਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ ਇਹਨਾਂ ਮਾਮਲਿਆਂ ਦੇ ਵਿੱਚ ਵੀ। ਔਰ ਇਸ ਕਰਕੇ ਬਹੁਤ ਇੰਪੋਰਟੈਂਟ ਗੱਲ ਹੈ ਕਿ ਤੁਸੀਂ ਆਪਣੇ ਸਿਟੀਜ਼ਨ ਦਾ ਰਿਗਾਰਡ ਕਿੰਨਾ ਕਰਦੇ ਹੋ ਔਰ ਕ੍ਰਾਈਮ ਦੇ ਨਾਲ ਨਜਿੱਠੋ, ਸਖਤੀ ਨਾਲ ਨਜਿੱਠੋ। ਕੋਈ ਨਹੀਂ ਕਹਿੰਦਾ ਨਹੀਂ ਨਜਿੱਠਣਾ ਚਾਹੀਦਾ, ਪਰ ਉਹਦੇ ਨਾਲ ਜੁੜਿਆ ਸਾਰਾ ਜਿਹੜਾ ਉਹ ਕੋਈ ਜੈਨੂਅਨਟੀ ਨਜ਼ਰ ਆਉਣੀ ਚਾਹੀਦੀ ਹੈ, ਲੌਜਿਕ ਹੋਵੇ, ਕੋਈ ਫੈਕਚੁਅਲ ਪੋਜੀਸ਼ਨ ਹੋਵੇ, ਲੋਕਾਂ ਦੇ ਮਨ ਲੱਗਦੀ ਗੱਲ ਹੋਵੇ, ਜਾਂ ਮਨ ਲੱਗਦੀ ਹੋਵੇ, ਜੇ ਉਹ ਵੀ ਨਹੀਂ ਕਰਦੇ ਤਾਂ ਰੱਬ ਲੱਗਦੀ ਗੱਲ ਤਾਂ ਹੋਵੇ। ਇਹ ਕੋਈ ਵੀ ਕਿਤੇ ਲੱਗਦੀ ਗੱਲ ਨਹੀਂ ਨਜ਼ਰ ਆ ਰਹੀ। ਇਹ ਸ਼ੀਅਰ ਮਤਲਬ ਇੱਕ ਲੈਵਲ ਦਾ ਫੈਸਲਾ, ਇਹ ਡਰੈਕੋਨੀਅਨ ਫੈਸਲਾ ਹੈ, ਤਾਨਾਸ਼ਾਹ ਟਾਈਪ ਦਾ ਫੈਸਲਾ ਹੈ, ਸ਼ਾਇਦ ਇੱਕ ਪਾਸੜ ਹੈ। ਔਰ ਇਹ ਠੀਕ ਹੈ ਕਿ ਪੰਜਾਬ 'ਚ ਕੋਈ ਬਹੁਤ ਵੱਡੀਆਂ ਹਿਊਮਨ ਰਾਈਟਸ ਆਰਗੇਨਾਈਜੇਸ਼ਨਾਂ ਨਹੀਂ ਹੈ ਜਿਹੜੀਆਂ, ਜੇਕਰ ਬੈਸਟ ਸਿਵਲ ਸੁਸਾਇਟੀ ਦੇ ਪਿਛਲੇ ਦਿਨਾਂ 'ਚ ਮੈਂ ਕਈ ਬਿਊਰੋਕਰੇਟਸ ਨੂੰ ਮਿਲਿਆ ਜਿਹੜੇ ਕੁਛ ਕਰਨਾਟਕਾ ਜਾਂ ਬਾਕੀ, ਉਹ ਕਹਿੰਦੇ ਕਰਨਾਟਕਾ ਵਗੈਰਾ ਦਾ ਪੰਜਾਬ ਨਾਲ ਮੇਲ ਨਹੀਂ, ਉੱਥੇ ਸਿਵਲ ਸੁਸਾਇਟੀ ਬਹੁਤ ਸਟਰੋਂਗ ਹੈ, ਘੱਟੋ ਘੱਟ ਸਰਕਾਰ ਓਡੀ ਹਿੰਮਤ ਨਹੀਂ ਕਰਦੀ ਜਿੰਨੀਆਂ ਇੱਥੇ ਕਰ ਜਾਂਦੀ ਹੈ। ਸਾਡੀ ਸਿਵਲ ਸੁਸਾਇਟੀ ਇੱਕ ਲੈਵਲ ਦੀ ਡੈੱਡਵੁੱਡ ਵਰਗੀ ਹੈ, ਉਹ ਨਹੀਂ ਬੋਲ ਰਹੀ। ਜਿਨ੍ਹਾਂ ਨੂੰ ਪਤਾ ਹੈ, ਜਿਹੜੇ ਪੜ੍ਹੇ ਲਿਖੇ ਨੇ, ਜਿਹੜੇ ਸਟੇਟਸ ਰੱਖਦੇ ਨੇ, ਉਹਨਾਂ ਦੀ ਆਵਾਜ਼ ਨਹੀਂ ਆ ਰਹੀ। ਇਹ ਪ੍ਰੋਬਲਮ ਪੰਜਾਬ ਦੀ ਪ੍ਰੋਬਲਮ।
ਬਿਲਕੁਲ, ਔਰ ਜੇ ਜ਼ਰੂਰੀ ਸੀਗਾ ਤਾਂ ਹਰਿਆਣਾ ਜਾਂ ਰਾਜਸਥਾਨ, ਹਿਮਾਚਲ, ਈਵਨ ਚੰਡੀਗੜ੍ਹ, ਤੁਸੀਂ ਕਿਤੇ ਵੀ ਰੱਖ ਸਕਦੇ ਹੋ ਜਿੱਥੇ ਉਹਦੇ ਪੇਰੈਂਟਸ ਦੀ ਰੀਚ ਹੋਵੇ, ਸੌਖਿਆਂ ਜਾ ਕੇ ਮਿਲਿਆ ਜਾ ਸਕੇ। ਵੈਸੇ ਤਾਂ ਸਟੇਟ ਦੇ ਵਿੱਚ ਹੀ ਕੋਈ ਇਸ ਤਰ੍ਹਾਂ ਦੀ ਮੁਸ਼ਕਲ ਨਹੀਂ, ਤੁਸੀਂ ਸ਼ਿਫਟ ਕਰ ਸਕਦੇ ਹੋ ਜਾਂ ਤੁਸੀਂ ਕੋਈ ਵੱਖਰੀ ਜਗ੍ਹਾ ਚੂਜ਼ ਕਰ ਸਕਦੇ ਹੋ। ਉਹ ਇਹ ਸਵਾਲ ਤਾਂ ਅਗਲੇ ਦਿਨਾਂ 'ਚ ਵੱਡਾ ਹੋਊਗਾ ਹੀ।